ਨੂੰ ਸਮਰਪਿਤ ਅੱਜ ਕਸ਼ਮੀਰ ਸਿੰਘ ਜੀ ਖੁੰਡਾ ਤੇ ਉਹਨਾਂ ਦੀ ਸਮੁੱਚੀ ਟੀਮ ਨੇ ਮਿਲ ਕੇ ਇੱਕ ਪੰਜਾਬ ਲੈਵਲ ਦਾ ਇਹ ਫੰਕਸ਼ਨ ਆਯੋਜਨ ਕੀਤਾ ਹੈ। ਇਸ ਲਈ ਮੈਂ ਖੁੰਡਾ ਸਾਹਿਬ ਤੇ ਉਹਨਾਂ ਦੀ ਸਮੁੱਚੀ ਟੀਮ ਦਾ ਬਹੁਤ ਬਹੁਤ ਸਵਾਗਤ ਕਰਦਾ ਹਾਂ ਅਤੇ ਮੈਂ ਖੁਸ਼ੀ ਮਹਿਸੂਸ ਕਰਦਾ ਹਾਂ ਕਿ ਜਦੋਂ ਅਸੀਂ ਅੱਠ ਦਸ ਸਾਲ ਪਹਿਲਾਂ ਚੱਲੇ ਸੀ ਤਾਂ ਲੋਕ ਕਹਿੰਦੇ ਸੀ ਇਹ ਕੌਮ ਲੀਡਰਲੈਸ ਕੌਮ ਹੈ, ਪਰ ਅੱਜ ਅਸਾਂ ਆਪਾਂ ਪੰਜਾਬ ਦੇ ਚਾਹੇ ਮਾਝੇ ਜਾ ਵੜੀਏ, ਚਾਹੇ ਮਾਲਵੇ ਜਾ ਵੜੀਏ, ਚਾਹੇ ਦੁਆਬੇ 'ਚ ਜਾ ਵੜੀਏ, ਮਜ਼੍ਹਬੀਸਿੱਖ ਵਾਲਮੀਕ ਭਾਈਚਾਰੇ ਦੀ ਜਿਹੜੀ ਕੌਮ ਦੇ ਲੀਡਰ ਹੈ ਉਹ ਹਾਜ਼ਰ ਹੈ। ਅੱਜ ਸਾਨੂੰ ਜਿਹੜੇ ਲੋਕ ਕਹਿੰਦੇ ਸੀ ਕਿ ਇਹ ਲੀਡਰਲੈਸ ਕੌਮ ਹੈ, ਆ ਮੂਹਰਲੀ ਕਤਾਰ ਦੇ ਲੀਡਰ ਜਿਹੜੇ ਬੈਠੇ ਆ, ਇਹ ਉਹਨਾਂ ਲੋਕਾਂ ਲਈ ਜਵਾਬ ਹੈ। ਸੋ ਸਾਡੀ ਕੌਮ 'ਚ ਬਹੁਤ ਜਾਗਰਤਾ ਆ ਗਈ ਹੈ ਤੇ ਅਸੀਂ ਅਜਿਹੇ ਕਦਮਾਂ ਦਾ, ਅਜਿਹੇ ਲੀਡਰਾਂ ਦਾ ਸਵਾਗਤ ਕਰਦੇ ਹਾਂ ਤੇ ਸਾਨੂੰ ਇਸ ਟੀਮ ਨੂੰ ਇੱਕ ਹੋਰ ਯਤਨ ਕਰਨਾ ਚਾਹੀਦਾ। ਸਾਡੇ ਵਿੱਚ ਔਰਤ ਬੀਬੀਆਂ ਜਿਹੜੀਆਂ ਲੀਡਰ ਹੈ ਉਹਨਾਂ ਦੀ ਬਹੁਤ ਘਾਟ ਹੈ। ਸੋ ਸਾਨੂੰ ਇਦਾਂ ਦੇ ਕੇਡਰਾਈਜ਼ ਵੀ ਕਰਨੇ ਚਾਹੀਦੇ, ਇਦਾਂ ਦੇ ਕੇਡਰ ਕੈਂਪ ਵੀ ਲਾਉਣੇ ਚਾਹੀਦੇ ਆ, ਜਿਹਦੇ ਕਰਕੇ ਸਾਨੂੰ ਸਾਡੀਆਂ ਬੀਬੀਆਂ ਨੂੰ ਅੱਗੇ ਆਉਣ ਦਾ ਮੌਕਾ ਮਿਲੇ। ਜਿੱਦਾਂ ਪੰਜਾਬ ਵਿੱਚ ਅੱਜ ਇਸ ਟੀਮ ਦਾ ਨਾਮ ਹੈ, ਉਸੇ ਤਰ੍ਹਾਂ ਹੀ ਬੀਬੀਆਂ ਵੀ ਚਾਹੇ ਕਿਸੇ ਵੀ ਜਥੇਬੰਦੀ 'ਚ ਕੰਮ ਕਰਨ, ਤਾਂ ਅਸੀਂ ਸਮਝਦੇ ਹਾਂ ਵੀ ਅੱਜ ਦਾ ਜਿਹੜਾ ਹੈਗਾ ਇਹ ਪ੍ਰੋਗਰਾਮ ਹੈ, ਤਾਂ ਇਸ ਟੀਮ ਨੂੰ ਇਹ ਯਤਨ ਵੀ ਕਰਨੇ ਚਾਹੀਦੇ ਕਿ ਔਰਤ ਸ਼ਕਤੀ ਨੂੰ ਵੀ ਉਭਾਰਨਾ ਚਾਹੀਦਾ। ਦੂਜਾ, ਹੁਣੇ ਅਸੀਂ ਇੱਕ ਪਿੱਛੇ ਮੋਗੇ ਜ਼ਿਲ੍ਹੇ ਦੇ ਬਾਘਾ ਪੁਰਾਣਾ ਨਿਹਾਲ ਸਿੰਘ ਵਾਲਾ ਵਿੱਚ ਐਜੂਕੇਸ਼ਨ ਲੰਗਰ ਲਾਇਆ ਸੀ, ਜਿਹੜੇ ਬੱਚਿਆਂ ਨੇ ਪਲੱਸ ਟੂ ਕਰ ਲਈ ਹੈ, ਤੇ ਅਜਿਹੇ ਯਤਨ ਵੀ ਕਰਨੇ ਚਾਹੀਦੇ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਜਿਹੜੀ ਸਾਡੀ ਕੌਮ ਹੈ ਉਹ ਪੜ੍ਹ ਲਿਖ ਜਾਵੇ। ਹਾਇਰ ਐਜੂਕੇਸ਼ਨ ਜਿਹੜੀ ਉੱਚ ਵਿੱਦਿਆ ਪ੍ਰਾਪਤੀ ਲੰਗਰ ਵੀ ਲਗਾਉਣੇ ਚਾਹੀਦੇ ਆਉਣ ਵਾਲੇ ਸਮੇਂ ਦੇ ਵਿੱਚ, ਚਾਹੇ ਉਹ ਮਾਝਾ ਹੋਵੇ, ਮਾਲਵਾ ਹੋਵੇ, ਚਾਹੇ ਦੁਆਬਾ ਹੋਵੇ ਤੇ ਚਾਹੇ ਪੁਆਧ ਹੋਵੇ। ਅਸੀਂ ਐਜੂਕੇਸ਼ਨ ਤੇ ਜ਼ਰੂਰ ਸਾਨੂੰ ਸਾਰੀਆਂ ਜਥੇਬੰਦੀਆਂ ਨੂੰ ਵਰਕ ਕਰਨਾ ਚਾਹੀਦਾ ਹੈ। ਜਦੋਂ ਹੀ ਜਨਵਰੀ ਫਰਵਰੀ ਹੋ ਜਾਂਦੀ ਹੈ ਤਾਂ ਉਦੋਂ ਕਲਸਟਰ ਵਾਈਜ਼ ਜਾਂ ਬਲਾਕ ਵਾਈਜ਼ ਕੋਈ ਸਕੂਲ ਇਕੱਠੇ ਕਰਕੇ ਉਹਨਾਂ ਦੇ ਜਿਹੜੇ ਬੱਚੇ ਪਲੱਸ ਟੂ ਵਾਲੇ ਆ, ਦਸਵੀਂ ਵਾਲੇ ਆ, ਉਹਨਾਂ ਨੂੰ ਆਪਾਂ ਰਾਹ ਦੇ ਸਕਦੇ ਹਾਂ। ਅਸੀਂ ਜਿਹੜਾ ਹੁਣੇ ਇੱਕ ਫੰਕਸ਼ਨ ਕਰਿਆ ਸੀਗਾ ਉੱਚ ਵਿੱਦਿਆ ਪ੍ਰਾਪਤੀ ਲੰਗਰ, ਉਹਦੇ ਵਿੱਚ ਦੇਖਿਆ ਕਿ ਸਾਡੇ ਬੱਚਿਆਂ ਲਈ ਕਈ ਵਾਰੀ ਰਾਹ ਹੀ ਨਹੀਂ ਹੁੰਦਾ।
ਵੀ ਸਾਨੂੰ ਸਾਡੇ ਬੱਚੇ ਕਿਹੜੇ ਰਾਹ ਤੇ ਜਾਣ। ਸੋ ਉਹਨਾਂ ਨੂੰ ਰਸਤੇ ਦਿਖਾਉਣੇ ਵੀ ਪਲੱਸ ਟੂ ਤੋਂ ਬਾਅਦ ਤੁਸੀਂ ਕੀ ਕਰੋ, ਦਸਵੀਂ ਤੋਂ ਬਾਅਦ ਤੁਸੀਂ ਕੀ ਕਰੋ, ਅਜਿਹੇ ਰਸਤੇ ਦਿਖਾਉਣੇ ਵੀ ਆ ਜਿਹੜੀ ਸਾਡੀ ਟੀਮ ਬੈਠੀ ਹੈ, ਇਹਨਾਂ ਦਾ ਫਰਜ਼ ਬਣ ਜਾਂਦਾ ਕਿ ਸਾਨੂੰ ਐਜੂਕੇਸ਼ਨ ਤੇ ਵੀ ਕੰਮ ਕਰਨਾ ਚਾਹੀਦਾ। ਇੱਕ ਹੋਰ ਜਿਹੜੀ ਬਹੁਤ ਵੱਡੀ ਤਰਾਸਦੀ ਹੈ, ਜਿਹੜੀਆਂ ਬੈਂਕਾਂ ਹੈਗੀਆਂ ਸਾਡੇ ਲੋਕਾਂ ਨੂੰ ਲੋਨ ਨਹੀਂ ਦਿੰਦੀਆਂ। ਮੈਂ ਖੁਦ ਵੀ ਬਹੁਤ ਟਰਾਈ ਕਰ ਰਿਹਾ ਸੀ। ਅਸੀਂ ਇੱਕ ਮੈਂ ਲੁਧਿਆਣੇ ਵਿੱਚ ਬੋਰੀਆਂ ਦਾ ਕੰਮ ਕਰਦਾ, ਬਾਰਦਾਨੇ ਦਾ ਕੰਮ ਕਰਦਾ। ਇੱਕ ਯੂਨਿਟ ਲਾਉਣਾ ਸੀ ਅਸੀਂ ਕਰੋੜ ਰੁਪਏ ਦਾ, ਫੈਕਟਰੀ ਲਾਉਣੀ ਸੀ ਬਾਰਦਾਨੇ ਦੀ, ਪਰ ਕਿਸੇ ਵੀ ਬੈਂਕ ਨੇ ਸਾਨੂੰ, ਮਤਲਬ ਜੇ ਅਸੀਂ ਜਾਗਰੂਕ ਆ, ਮੇਰੇ ਵਰਗੇ ਬੰਦੇ ਨੂੰ ਲੋਨ ਨਹੀਂ ਮਿਲਿਆ ਤਾਂ ਜਿਹੜਾ ਬੰਦਾ ਦਿਹਾੜੀਦਾਰ ਹੈ ਉਹ ਕਿਵੇਂ ਬੈਂਕਾਂ ਤੋਂ ਲੋਨ ਲੈ ਸਕਦਾ ਹੈ? ਸੋ ਸਾਨੂੰ ਅੱਜ ਆ ਜਿਹੜੀ ਟੀਮ ਬੈਠੀ ਹੈ, ਸਾਨੂੰ ਕੋਈ ਅਜਿਹਾ ਯਤਨ ਵੀ ਕਰਨਾ ਚਾਹੀਦਾ ਹੈ ਕਿ ਸੈਂਟਰ ਲੈਵਲ ਤੇ ਜਾਂ ਅਸੀਂ ਜਿਹੜੀ ਹੈਗੀ ਹੈ ਬੈਂਕਾਂ ਦੇ ਜਿਹੜੇ ਵੱਡੇ ਜ਼ੋਨਲ ਆਫਿਸ ਹੈ ਉਹਨਾਂ ਨੂੰ ਮਿਲਿਆ ਜਾਵੇ, ਜਾਂ ਜਿਹੜਾ ਰਿਜ਼ਰਵ ਬੈਂਕ ਹੈ ਉਹਦੇ ਜਿਹੜੇ ਕੋਈ ਵੱਡੇ ਉੱਚ ਅਧਿਕਾਰੀ ਹੈ ਉਹਨਾਂ ਨੂੰ ਮਿਲ ਕੇ ਇਹ ਜ਼ਰੂਰ ਕਰਿਆ ਜਾਵੇ। ਬਹੁਤ ਸਾਰੀਆਂ ਸਰਕਾਰਾਂ ਸਕੀਮਾਂ ਦਿੰਦੀਆਂ ਕਿ ਜਿਹੜੀਆਂ ਆਹ ਸਕੀਮਾਂ ਨੇ, ਉਹ ਆਹ ਸਕੀਮਾਂ ਨੇ, ਪਰ ਉਹ ਸਕੀਮਾਂ ਜਾ ਕੇ ਬੈਂਕਾਂ ਦੇ ਵਿੱਚ ਦਮ ਤੋੜ ਦਿੰਦੀਆਂ। ਸੋ ਅਜਿਹੇ ਯਤਨ ਵੀ ਸਾਡੀ ਇਹ ਅੱਜ ਦੀ ਟੀਮ ਨੂੰ, ਜਿਹੜੀ ਸਾਡੀ ਟੀਮ ਹੈ, ਇਹਨੂੰ ਕਰਨੇ ਚਾਹੀਦੇ ਆਉਣ ਵਾਲੇ ਸਮੇਂ ਦੇ ਵਿੱਚ। ਮੈਂ ਇਹਨਾਂ ਸ਼ਬਦਾਂ ਨਾਲ ਤੁਸੀਂ ਜਿੰਨੇ ਵੀ ਪੰਜਾਬ ਦੇ ਕੋਨੇ-ਕੋਨੇ ਵਿੱਚੋਂ ਆਏ ਹੋ, ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਦੇ ਸਵਾਗਤ ਕਰਦੇ ਹਾਂ। ਮੇਰਾ ਸਮਾਂ ਸਮਾਪਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।